ਅਗਰਵਾਲ, ਵਾਰਡ ਨੰਬਰ 80 ਕੌਂਸਲਰ, ਸੰਗਠਨ incharge Jalandhar north, chairman building ad hoc committee Jalandhar. ਸਾਰਿਆਂ ਨੂੰ ਜੈ ਸ਼੍ਰੀ ਰਾਮ, ਨਮਸਕਾਰ, ਸਤਿ ਸ਼੍ਰੀ ਅਕਾਲ। ਹਾਂਜੀ ਸਰ।
ਸਰ, ਜਿਹੜੀ ਅੱਜ ਮੀਟਿੰਗ ਕੀਤੀ, ਉਹਦੇ ਬਾਰੇ ਦੱਸ ਦਿਓ।
ਅੱਜ ਸਰ, ਸਾਡੀ ਪੰਜਾਬ ਸਰਕਾਰ ਨਸ਼ਿਆਂ ਵਿਰੁੱਧ ਮੋਰਚਾ ਖੋਲ੍ਹਿਆ ਹੋਇਆ। ਉਹ ਕਹਿੰਦੇ ਅਸੀਂ ਪੰਜਾਬ 'ਚ ਨਸ਼ਾ ਨਹੀਂ ਜੇ ਵਿਕਣ ਦੇਣਾ। ਅਸੀਂ ਸਾਡੀ ਪੰਜਾਬ ਸਰਕਾਰ ਵੱਲੋਂ ਹਰ ਵਾਰਡ 'ਚ, ਹਰ ਪਿੰਡ 'ਚ ਨਸ਼ੇ ਵਿਰੋਧੀ ਆਪਾਂ ਮੀਟਿੰਗਾਂ ਕਰ ਰਹੇ ਹਾਂ ਜੀ। ਅਸੀਂ ਕਿਸੇ ਵੀ ਗਲੀ ਦੇ ਵਿੱਚ, ਕਿਸੇ ਵੀ ਮੁਹੱਲੇ 'ਚ, ਕਿਸੇ ਵੀ ਵਾਰਡ 'ਚ ਨਸ਼ਾ ਨਹੀਂ ਵਿਕਣ ਦੇਣਾ। ਹਰ ਵਾਰਡ 'ਚ ਵਾਰਡ ਡਿਫੈਂਸ ਕਮੇਟੀਆਂ ਬਣਦੀਆਂ ਪਈਆਂ, ਜਿਹੜੇ ਨਸ਼ਾ ਵਿਰੋਧੀ ਰੋਕ ਰਹੇ ਆ। ਉਸ ਦੀ ਅੱਜ ਮੀਟਿੰਗ ਸੀਗੀ। ਅਸੀਂ ਟੀਮ ਬਣਾਈ ਹੈ ਕਿ ਸਾਡੇ ਵਾਰਡ 'ਚ ਪਹਿਲੀ ਗੱਲ ਤਾਂ ਕੋਈ ਨਸ਼ਾ ਵਿਕਦਾ ਨਹੀਂ, ਜੇ ਵਿਕੇਗਾ ਤਾਂ ਅਸੀਂ ਉਹਨੂੰ ਸਾਰੇ ਮਿਲ ਕੇ ਰੋਕਾਂਗੇ।
ਸਰਕਾਰ ਦੁਆਰਾ ਜਿਹੜਾ ਮਕਾਨ ਤੋੜੇ ਜਾ ਰਹੇ ਨਸ਼ੇੜੀਆਂ ਦੇ, ਉਹਦਾ ਉਪਰਾਲਾ ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ। ਨਸ਼ੇੜੀਆਂ ਨੂੰ ਪਤਾ ਲੱਗਦਾ ਕਿ ਅਸੀਂ ਕਿਸੇ ਦੀ ਹਾਏ ਲੈ ਕੇ, ਕਿਸੇ ਦੇ ਵੰਸ਼ ਖਤਮ ਕਰਕੇ, ਨਸ਼ੇ 'ਚ ਆਦੀ ਪਾ ਕੇ ਜਿਹੜੀਆਂ ਚੀਜ਼ਾਂ ਅਸੀਂ ਜੋੜ ਰਹੇ ਹਾਂ, ਬਣਾ ਰਹੇ ਹਾਂ, ਉਹ ਸਾਡੀਆਂ ਨਹੀਂ ਰਹਿਣੀਆਂ। ਸਰਕਾਰ ਸਖਤ ਐਕਸ਼ਨ 'ਚ ਹੈ। ਜਿਹੜਾ ਵੀ ਡਰੱਗ ਪੈਡਲਰ ਮਿਲੇਗਾ, ਉਹਦੀਆਂ ਸਾਰੀਆਂ ਬਿਲਡਿੰਗਾਂ ਤੋੜਨਗੇ, ਘਰ ਤੋੜਨਗੇ। ਬਹੁਤ ਵਧੀਆ।
ਬਾਰੇ ਮੈਂ ਦੱਸਣਾ ਚਾਹੁੰਦਾ ਕਿ ਜੋ ਵੀ ਸਰਕਾਰ ਦੀਆਂ ਡਾਇਰੈਕਸ਼ਨਸ ਹੈ, ਮਾਨ ਸਰਕਾਰ ਦੀ ਡਾਇਰੈਕਸ਼ਨਸ ਇਹ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਮੈਕਸੀਮਮ ਕਾਮਯਾਬੀ ਹਾਸਲ ਕਰਨਾ ਤੇ ਇਸ ਦੁਵਿਧਾ ਦੇ ਵਿੱਚ ਜਿਹੜੇ ਪੀੜਤ ਲੋਕ ਹੈ, ਉਹਨਾਂ ਨੂੰ ਸਹੀ ਗਾਈਡੈਂਸ ਤੇ ਸਹੀ ਜਗ੍ਹਾ ਪਹੁੰਚਾਉਣਾ। ਤੇ ਦੋ ਹੀ ਪ੍ਰਕਾਰ ਦੀ ਇਸ ਜਗ੍ਹਾ ਤੇ ਗਾਈਡੈਂਸ ਹੈ। ਇੱਕ ਤੇ ਇਹ ਕਿ ਜਿਹੜਾ ਨਸ਼ਾ ਪੈਡਲਰ ਨਸ਼ਾ ਵੇਚਦਾ, ਉਹਨੂੰ ਜੇਲ੍ਹ ਦਾ ਰਸਤਾ ਦਿਖਾਇਆ ਜਾਵੇ ਤੇ ਜਿਹੜੇ ਵਿਚਾਰੇ ਪੀੜਤ ਹੈ ਤੇ ਉਹਨਾਂ ਨੂੰ ਹਸਪੀਟਲਾਂ ਵਿੱਚ ਐਡਮਿਟ ਕਰਾਇਆ ਜਾਵੇ ਫ੍ਰੀ ਆਫ ਕਾਸਟ, ਜਿੰਨੇ ਵੀ ਉਹਨਾਂ ਦੀ ਮਦਦ ਹੋ ਸਕਦੀ ਹੈ, ਕਿਉਂਕਿ ਉਹ ਜਿਹੜੇ ਉਹ ਇਸ ਸਮੇਂ ਵਿਚਾਰੇ ਹੈ, ਪੇਸ਼ੈਂਟ ਹੈ ਇਸ ਸਮੇਂ ਉਹ, ਉਹਨਾਂ ਨੂੰ ਜ਼ਰੂਰਤ ਹੈ ਸਾਡੀ। ਇਸ ਕਰਕੇ ਸਾਰੇ ਇਕੱਠੇ ਹੋ ਕੇ ਆਪਾਂ ਸਾਰੇ ਉਹਨਾਂ ਦੀ ਮਦਦ ਕਰੀਏ ਤੇ ਉਹਨਾਂ ਦੀ ਤੰਦਰੁਸਤੀ ਵਾਸਤੇ ਆਪਾਂ ਹਸਪੀਟਲਾਂ ਦੇ ਵਿੱਚ ਉਹਨਾਂ ਨੂੰ ਐਡਮਿਟ ਕਰਾਈਏ ਤਾਂ ਕਿ ਉਹਨਾਂ ਦੇ ਪਰਿਵਾਰ ਵੀ ਚੱਲ ਸਕਣ। ਹੋਰ ਬਸ ਇਹੀ ਡਾਇਰੈਕਸ਼ਨ ਹੈ ਜੋ ਮੇਨ ਜਿਹੜੇ ਮੇਜਰ ਡਾਇਰੈਕਸ਼ਨਸ ਹੈ।
ਸਰ, ਦੇਖਿਆ ਜਾਵੇ ਕਿ ਅਸੀਂ ਨਾ ਨਸ਼ੇ ਵਾਲਾ ਵੇਚ ਰਿਹਾ, ਉਹਦੀ ਸੂਚਨਾ ਦੇਣ ਵੇਲੇ ਡਰਦੇ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਬੇਝਿਜਕ ਤੁਸੀਂ ਦੱਸ ਸਕਦੇ ਹੋ। ਸੇਫ ਪੰਜਾਬ ਦਾ ਇੱਕ ਨੰਬਰ ਚੱਲਿਆ ਹੋਇਆ, ਉਹਦੇ ਵਿੱਚ ਤੁਸੀਂ ਆਪਣਾ ਆਪਣਾ ਨੰਬਰ ਰਜਿਸਟਰ ਕਰਕੇ ਤੁਸੀਂ ਇਹਦੇ ਵਿੱਚ ਤੁਹਾਡੀ ਜਿਹੜੀ ਹੈ ਇਨਫੋਰਮੇਸ਼ਨ ਹੈ, ਤੁਹਾਡੀ ਆਇਡੈਂਟੀਟੀ ਹੈ, ਉਹ ਬਿਲਕੁਲ ਉਹ ਰੱਖੀ ਜਾਏ, ਗੁਪਤ ਰੱਖੀ ਜਾਏਗੀ। SHO ਦਾ ਨੰਬਰ ਐਕਟਿਵ ਹੈ, ਸੀਨੀਅਰ ਅਫਸਰਸ ਤੇ ਨੰਬਰ ਐਕਟਿਵ ਹੈ। ਜਿੱਥੇ ਮਰਜ਼ੀ ਤੁਸੀਂ WhatsApp ਤੇ ਵੀ ਤੁਸੀਂ ਇਨਪੁਟ ਦੇ ਸਕਦੇ ਹੋ ਤੇ definitely you will find that guy behind the bar.
Thank you.